Speaker Kultar Singh Sandhwa Generation of Farming ਸੰਸਥਾ ਵੱਲੋਂ ਜੈਵਿਕ ਖੇਤੀ ਸੰਬੰਧੀ ਕਰਵਾਏ ਗਏ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਪਹੁੰਚੇ ਸਨ।
ਇੱਥੇ ਦਾ ਕੀ ਪ੍ਰੋਗਰਾਮ ਹੈ ਤੇ ਇਹਨਾਂ ਦੀ ਕੀ ਐਕਟੀਵਿਟੀ ਹੈ ਜੀ?
Genration Of Farming ਇੱਕ ਐਨਜੀਓ ਹੈ ਜਿਹੜੇ ਕਿ Organic Farming ਔਰ ਹੈਲਦੀ ਲਾਈਫ ਨੂੰ ਔਰ ਇਕਨੋਮਿਕਲ ਲਾਈਫ ਨੂੰ ਪ੍ਰਮੋਟ ਕਰਦੇ ਆ ਔਰ ਇਹਨਾਂ ਦੇ ਨਾਲ ਹਜ਼ਾਰਾਂ ਫਾਰਮਰ ਜੁੜੇ ਹੋਏ ਆ। ਉਹਨਾਂ ਦਾ ਟੋਟਲ, ਉਹਨਾਂ ਦੀ ਡਾਈਟ, ਉਹਨਾਂ ਦੀ ਹੈਲਥ, ਉਹ ਸਾਰਾ ਕੁਝ ਮੈਨੇਜ ਕਰਦੇ ਆ ਔਰ ਸਾਰਾ ਕੁਝ Organic ਜਿਹੜਾ ਇਹ ਪ੍ਰਮੋਟ ਕਰ ਰਹੇ ਆ। ਔਰ ਮੈਨੂੰ ਲੱਗਦਾ ਹੈ ਇਹ ਸਮੇਂ ਦੀ ਲੋੜ ਆ। ਇਹ ਮਾਡਲ ਬੜਾ ਅੱਛਾ ਹੈ ਕਿਉਂਕਿ ਅ, ਇਹ ਇਹ ਉਹੀ ਮਾਡਲ ਹੈ ਜਿਹੜਾ ਮਾਡਲ ਨੂੰ ਇੱਥੇ ਵੱਡੇ ਵੱਡੇ ਕਾਰਪੋਰੇਟ ਕਰਨਾ ਚਾਹੁੰਦੇ ਆ। ਸੋ ਜੇ ਆਪਣੇ ਕਿਸਾਨ ਹੀ ਕਰ ਲੈਣਗੇ ਤੇ ਫਿਰ ਕਿਸਾਨ ਉਹਨਾਂ ਕਾਰਪੋਰੇਟਾਂ ਦਾ ਮੁਕਾਬਲਾ ਕਰ ਸਕਣਗੇ, ਨਹੀਂ ਤਾਂ ਸਾਨੂੰ ਘਸਿਆਰੇ ਬਣਾ ਦੇਣਗੇ ਉਹ। ਸੋ ਇਹ ਬਹੁਤ ਅੱਛਾ ਅ, ਜਿਹੜਾ ਇਹਨਾਂ ਦਾ ਅਮ, ਜਿਹੜਾ ਇਹ ਮਾਡਲ ਹੈ, ਬਹੁਤ ਅੱਛਾ ਭਾਈ ਸਾਹਿਬ ਹੋਰਾਂ ਦਾ ਇਹ ਉਪਰਾਲਾ। ਸੋ ਮੈਂ ਇਹਨਾਂ ਨੂੰ ਵਧਾਈ ਦਿੰਦਾ।
ਸੰਧਵਾਂ ਸਾਹਿਬ।
ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਖੰਨਾ ਵਿੱਚ ਹੋ ਰਹੇ ਬਹੁਤ ਵੱਡੇ ਸੈਮੀਨਾਰ ਬਾਰੇ ਅਪਡੇਟ ਦੇਵਾਂਗੇ, ਜਿਸ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਆ ਰਹੇ ਨੇ ਔਰ ਆਪਣੇ ਅੰਦਰ ਜਾਣ ਦੀ ਉਡੀਕ ਕਰ ਰਹੇ ਹਨ, ਕਿਉਂਕਿ ਚੈਕਿੰਗ ਦਾ ਬਹੁਤ ਅੱਛਾ ਇੰਤਜ਼ਾਮ ਕੀਤਾ ਗਿਆ ਹੈ। ਚੈਕਿੰਗ ਕੀਤੇ ਬਗੈਰ ਕੋਈ ਵੀ ਇਨਸਾਨ ਅੰਦਰ ਨਹੀਂ ਜਾ ਸਕਦਾ। ਅੰਦਾਜ਼ਾ ਹੈ ਘੱਟੋ ਘੱਟ ਪੰਜ ਹਜ਼ਾਰ ਦੇ ਕਰੀਬ ਲੋਕ ਇੱਥੇ ਸ਼ਿਰਕਤ ਕਰਨਗੇ। ਇਕੱਲੇ ਪੰਜਾਬ ਤੋਂ ਹੀ ਨਹੀਂ, ਯੂਪੀ ਤੋਂ, ਬਿਹਾਰ ਤੋਂ, ਕਲਕੱਤੇ ਤੋਂ, ਹਿਮਾਚਲ ਤੋਂ, ਗੁਜਰਾਤ ਤੋਂ ਵੱਡੀ ਸੰਖਿਆ ਦੇ ਵਿੱਚ ਲੋਕ ਆ ਰਹੇ ਹਨ ਤੇ ਆਪਣਾ ਪਾਸ ਲੈ ਕੇ ਅੰਦਰ ਜਾ ਰਹੇ ਹਨ। ਇਸ ਦੇ ਵਿੱਚ ਆਉਣ ਦਾ ਇੱਕ ਕਾਰਨ ਹੈ ਕਿ ਅੱਜ Organic ਦੇ ਇਤਿਹਾਸ ਵਿੱਚ ਇੱਕ ਬਹੁਤ ਵੱਡਾ ਆਪਰੇਸ਼ਨ ਕਰਨ ਜਾ ਰਹੀ ਹੈ Genration Of Farming. ਇਸ ਤਰ੍ਹਾਂ ਦੇ ਅਨਾਉਂਸਮੈਂਟ ਕਰਨ ਜਾ ਰਹੀ ਹੈ ਜੋ ਕਿ ਕਦੇ ਨਹੀਂ ਹੋਏ ਹਨ ਪਾਸਟ ਦੇ ਵਿੱਚ, ਜਿਸ ਤਰ੍ਹਾਂ ਕਿ Organic ਦੁੱਧ, Organic Lassi, Organic ਮੱਖਣ ਅਤੇ Organic ਹੋਰ ਦਾਲਾਂ ਵਗੈਰਾ ਦਾ ਸਾਰਾ ਅੱਜ ਸਿਸਟਮ ਲਾਂਚ ਹੋਣ ਜਾ ਰਿਹਾ ਹੈ। ਤਾਂ ਤੁਸੀਂ ਕੈਮਰੇ ਦੀ ਮਦਦ ਨਾਲ ਦੇਖ ਸਕਦੇ ਹੋ ਕਿੰਨਾ ਭਾਰੀ ਇਕੱਠ ਆ। ਜਿੰਨਾ ਤੁਸੀਂ ਬਾਹਰ ਇਕੱਠ ਦੇਖ ਰਹੇ ਹੋ, ਇਸ ਤੋਂ ਕਈ ਗੁਣਾ ਤਾਂ ਇਸ ਤੋਂ ਅੰਦਰ ਵੀ ਹੈ। ਕੰਪਨੀ ਕਹਿ ਰਹੀ ਹੈ ਕਿ ਪੰਜ ਹਜ਼ਾਰ ਦੇ ਕਰੀਬ ਅਲੱਗ-ਅਲੱਗ ਸੂਬਿਆਂ ਤੋਂ ਲੋਕ ਆਉਣਗੇ, ਪਰ ਜਿਸ ਹਿਸਾਬ ਨਾਲ ਇਹ ਸਟਾਰਟਿੰਗ ਦੇ ਵਿੱਚ ਹੀ ਲੋਕਾਂ ਦਾ ਇਹਨਾਂ ਦਾ ਕਰੇਜ਼ ਦਿਖ ਰਿਹਾ ਹੈਗਾ ਕੰਪਨੀ ਦੇ ਪ੍ਰਤੀ, ਤਾਂ ਮੈਨੂੰ ਲੱਗਦਾ ਹੈ ਸ਼ਾਇਦ ਪੰਜ ਹਜ਼ਾਰ ਦਾ ਟਾਰਗੇਟ ਵੀ ਇਹ ਕ੍ਰਾਸ ਕਰ ਜਾਣਗੇ। ਤੋ ਚਲੋ ਆਪਾਂ ਹੁਣ ਅੰਦਰਲਾ ਮਾਹੌਲ ਦੇਖਦੇ ਹਾਂ ਕਿ ਅੰਦਰ ਕਿਸ ਤਰ੍ਹਾਂ ਦੀ ਗਤੀਵਿਧੀ ਚੱਲ ਰਹੀ ਹੈ। ਬਾਹਰ ਦਾ ਤਾਂ ਆਪਾਂ ਮਾਹੌਲ ਦੇਖ ਲਿਆ।
ਲਓ ਜੀ, ਕੰਪਨੀ ਦਾ ਇੰਤਜ਼ਾਮ ਬਹੁਤ ਵਧੀਆ ਕੀਤਾ ਹੋਇਆ ਹੈ। ਮੈਨੇਜਮੈਂਟ ਟੀਮ ਲੋਕਾਂ ਦੇ ਸਵਾਗਤ ਵਾਸਤੇ ਖੜੀ ਹੈ। ਦੂਰੋਂ ਨੇੜੇ ਆਈ ਪਬਲਿਕ ਵਾਸਤੇ Genration Of Farming ਨੇ ਖਾਣ ਪੀਣ ਦਾ ਬਹੁਤ ਅੱਛਾ ਪ੍ਰਬੰਧ ਕੀਤਾ ਹੋਇਆ ਹੈ। ਔਰ ਦੂਰੋਂ ਕੁਝ ਆਪਾਂ ਨੂੰ ਦਿਖ ਰਿਹਾ ਹੈ, ਇੱਕ ਬਹੁਤ ਹੀ ਅੱਛੀ ਇਹਨਾਂ ਦੀ ਹੈਲਥੀ, ਪਿਓਰ ਹੈਲਥੀ Milk ਅਤੇ ਦੇਸੀ ਘਿਓ ਦੇ ਨਾਮ ਨਾਲ ਇਹ ਪ੍ਰੋਡਕਟ ਦੀ ਡਿਸਪਲੇ ਲਗਾਈ ਗਈ ਹੈ, ਜਿਹਦੇ ਵਿੱਚ ਇਹਨਾਂ ਨੇ ਲਿਖਿਆ ਹੈ ਕਿ ਅਸੀਂ ਸਾਹੀਵਾਲ ਜਾਂ ਗਿਰ ਗਾਂ ਦਾ ਦੁੱਧ, ਮੱਖਣ ਤੇ ਘਿਓ ਲੋਕਾਂ ਤੱਕ ਪਹੁੰਚਾਵਾਂਗੇ। ਵੈਰੀ ਗੁੱਡ, ਬਹੁਤ ਸ਼ਾਨਦਾਰ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਜਨਤਾ ਵਾਸਤੇ ਤੁਸੀਂ ਬਹੁਤ ਅੱਛਾ ਇੰਤਜ਼ਾਮ ਕਰ ਰਹੇ ਹੋ ਖਾਣ ਪੀਣ ਦਾ। ਲਓ ਜੀ, ਆਪਾਂ ਅੰਦਰ ਆ ਗਏ ਉਸ ਮਾਹੌਲ ਦੇ ਵਿੱਚ ਜਿੱਥੇ ਇਹਨਾਂ ਨੇ ਲੋਕਾਂ ਵਾਸਤੇ ਲੰਗਰ ਪਾਣੀ ਦਾ ਇੰਤਜ਼ਾਮ ਕੀਤਾ ਹੋਇਆ ਹੈ। ਤੋ ਅੰਦਰ ਵੀ ਇਕੱਠ ਬਹੁਤ ਜ਼ਿਆਦਾ ਹੈ ਖਾਣੇ ਵਾਲੇ ਹਾਲ ਦੇ ਵਿੱਚ, ਬਾਹਰ ਵੀ ਇਕੱਠ ਬਹੁਤ ਜ਼ਿਆਦਾ ਹੈ। ਤੇ ਸਮਾਂ ਤਕਰੀਬਨ ਸਾਢੇ ਕੁ ਬਾਰਾਂ ਵੱਜ ਚੁੱਕੇ ਨੇ ਤੇ ਇਹਨਾਂ ਦਾ ਜੋ ਸੈਮੀਨਾਰ ਦਾ ਟਾਈਮ ਹੈ ਉਹ ਦੋ ਵਜੇ ਸ਼ੁਰੂ ਹੋਵੇਗਾ। ਤੋ ਆਓ ਤੁਹਾਨੂੰ ਅੰਦਰਲਾ ਤਾਂ ਮਾਹੌਲ ਦਿਖਾ ਦਿੱਤਾ, ਖਾਣੇ ਵਾਲੇ ਦਾ ਚਲੋ ਬਾਹਰੋਂ ਆਵਾਜ਼ ਆ ਗਈ ਕਿ ਪਬਲਿਕ ਦੇ ਸਵਾਗਤ ਵਾਸਤੇ ਪੰਜਾਬ ਦਾ ਜੋ ਲੋਕ ਨਾਚ ਹੈ ਭੰਗੜਾ, ਗਿੱਧਾ, ਇਹ ਲਗਾਇਆ ਜਾ ਰਿਹਾ, ਕਿਉਂਕਿ ਕੁਛ ਬਾਹਰਲੀਆਂ ਸਟੇਟਾਂ ਤੋਂ ਵੀ ਪਬਲਿਕ ਆ ਰਹੀ ਹੈ। ਤਾਂ ਕੰਪਨੀ ਨੇ ਇਹ ਸੋਚ ਰੱਖੀ ਕਿਉਂ ਨਾ ਅਸੀਂ ਆਪਣੇ ਵਿਰਸੇ ਬਾਰੇ ਵੀ ਲੋਕਾਂ ਨੂੰ ਦੱਸੀਏ ਕਿ ਅਸੀਂ ਸਾਡਾ ਜਿਹੜਾ ਵਿਰਸਾ ਹੈ ਕਿੰਨਾ ਪੁਰਾਣਾ ਹੈ ਅਤੇ ਕਿੰਨਾ ਹੀ ਮਸ਼ਹੂਰ ਹੈ। ਜਿਸ ਤਰ੍ਹਾਂ ਕਿ ਸਾਡਾ ਭੰਗੜਾ ਹੋ ਗਿਆ, ਗਿੱਧਾ ਹੋ ਗਿਆ, ਇਹ ਸਾਰਾ ਲੋਕਾਂ ਦੇ ਵਾਸਤੇ ਅਰੇਂਜ ਕੀਤਾ ਹੋਇਆ ਸੀ। ਦੋਸਤੋ, ਆਪਣੀ ਗੱਲਾਂ ਕਰਦੇ ਕਰਦੇ ਦੇਖ ਲਓ ਹਾਲ ਖਚਾ ਖਚ ਭਰਨ ਲੱਗ ਪਿਆ ਹੈ, ਕਿਉਂਕਿ ਇੱਥੇ ਜਿਹੜੀ ਗੈਦਰਿੰਗ ਹੈ ਪੰਜ ਹਜ਼ਾਰ ਦੇ ਕਰੀਬ ਗੈਦਰਿੰਗ ਹੈ। ਤੋ ਕਿਤੇ ਕਿਤੇ ਕੁਰਸੀਆਂ ਖਾਲੀ ਦਿਖ ਰਹੀਆਂ ਹਨ, ਪਰ ਅਜੇ ਸਮਾਂ ਕਾਫੀ ਪਿਆ ਹੈ, ਕਿਉਂਕਿ ਦੋ ਵਜੇ ਸ਼ੁਰੂਆਤ ਕਰਨੀ ਹੈ ਸੈਮੀਨਾਰ ਦੀ। ਤਦ ਤੱਕ ਲੋਕਾਂ ਦੇ ਮਨੋਰੰਜਨ ਵਾਸਤੇ ਗਿੱਧਾ, ਭੰਗੜਾ ਵਗੈਰਾ ਚੱਲਦਾ ਰਹੇਗਾ। ਤੋ ਐਲ ਸੀ ਡੀਆਂ ਦਾ ਵੀ ਇੰਤਜ਼ਾਮ ਕੀਤਾ, ਕਿਉਂਕਿ ਸਟੇਜ ਤੋਂ ਸਿੱਧਾ ਲੋਕਾਂ ਨੂੰ ਦੇਖਣ ਪਾਉਣਾ ਸੌਖਾ ਨਹੀਂ, ਇਸ ਕਰਕੇ ਉਹ ਬਹੁਤ ਵੱਡੇ ਲੈਵਲ ਦੀ ਐਲ ਸੀ ਡੀ ਲਗਾਈ ਗਈ ਹੈ ਦੋਨਾਂ ਤਿੰਨਾਂ ਪਾਸੇ ਤਿੰਨਾਂ ਪਾਸੇ ਐਲ ਸੀ ਡੀ ਲਗਾਈ ਗਈ ਹੈ ਤਾਂ ਕਿ ਲੋਕ ਇਸ ਨੂੰ ਅੱਛੇ ਤਰੀਕੇ ਨਾਲ ਦੇਖ ਸਕਣ। ਜ਼ਿਆਦਾਤਰ ਲੋਕ ਜੋ ਆਏ ਹਨ ਉਹ ਬਾਹਰਲੀਆਂ ਸਟੇਟਾਂ ਤੋਂ ਆਏ ਨੇ। ਇਹ ਇੱਕ ਸੋਚਣ ਵਾਲੀ ਗੱਲ ਹੈ ਕਿ ਪੰਜਾਬ ਦੇ ਲੋਕ ਘੱਟ ਨੇ, ਯੂਪੀ, ਬਿਹਾਰ, ਕਲਕੱਤੇ ਦੇ, ਗੁਜਰਾਤ ਦੇ, ਹਿਮਾਚਲ ਦੇ ਲੋਕ ਬਹੁਤ ਜ਼ਿਆਦਾ ਇੱਥੇ ਆਏ ਹਨ। ਬਾਈ ਕਿਤੇ ਇਹੀ ਗੱਲ ਨਾ ਹੋਵੇ, ਦੀਵੇ ਥੱਲੇ ਹਨੇਰ ਵਾਲੀ ਗੱਲ ਨਾ ਹੋਵੇ, ਪ੍ਰੋਜੈਕਟ ਪੰਜਾਬ ਦਾ ਹੋਵੇ
ਫਰੋਮ ਸਮਰਾਲਾ ਅੱਜ
ਅਤੇ ਇੰਜੋਏ ਜ਼ਿਆਦਾਤਰ ਕਰ ਰਹੇ ਨੇ ਬਾਹਰਲੇ ਸਟੇਟਾਂ ਵਾਲੇ। ਚਲੋ ਇਹ ਤਾਂ ਹੁਣ ਲੋਕਾਂ ਦੇ ਸੋਚ ਦੇ ਉੱਤੇ ਡਿਪੈਂਡ ਕਰਦਾ ਕਿ ਉਹ ਕਿਸ ਤਰ੍ਹਾਂ ਇਸ ਨਾਲ ਸੋਚਦੇ ਹਨ। ਤੋ ਪ੍ਰੋਜੈਕਟ ਸਮਾਂ ਵੀ ਹੁਣ ਹੋ ਚੁੱਕਿਆ ਹੈ, ਦੋ ਦੇ ਕਰੀਬ ਦਾ ਸਮੇਂ ਹੋ ਚੁੱਕਿਆ ਹੈ ਔਰ ਇਸ ਵਕਤ ਜੋ ਵੇਟ ਕੀਤੀ ਜਾ ਰਹੀ ਹੈ, ਸਾਰੀਆਂ ਜੋ ਤੁਸੀਂ ਅਪਡੇਸ਼ਨ ਦੇਖੋਗੇ ਇਹਨਾਂ ਦੀ ਪਹਿਲਾਂ ਤੋਂ ਕੋਈ ਅਨਾਉਂਸਮੈਂਟ ਨਹੀਂ ਸੀਗੀ। ਜਿਸ ਤਰ੍ਹਾਂ ਕਿ ਇੱਕ ਮੁੰਬਈ ਤੋਂ ਇੱਕ ਸ਼ਖਸ ਆ ਰਿਹਾ ਜਿਸ ਨੂੰ ਕਿ ਪੂਰਾ ਹਿੰਦੁਸਤਾਨ ਕੀ ਪੂਰਾ ਵਰਲਡ ਜਾਣਦਾ ਹੈ, ਉਹ ਹੈ ਅਹਿਸਾਨ ਕੁਰੈਸ਼ੀ। ਉਹ ਨਾਮ ਤੋਂ ਤਾਂ ਤੁਹਾਨੂੰ ਸ਼ਾਇਦ ਨਹੀਂ ਯਾਦ ਹੋ। ਅਹਿਸਾਨ ਕੁਰੈਸ਼ੀ ਉਹ ਹੈ ਜੋ ਕਿ ਲਾਫਟਰ ਚੈਲੰਜ ਦੇ ਵਿੱਚ ਲਾਫਟਰ ਚੈਲੰਜ ਦੇ ਵਿੱਚ ਉਸਨੇ ਕਮੇਟੀ ਕੀਤੀ ਹੈ। ਨਵਜੋਤ ਸਿੰਘ ਸਿੱਧੂ ਜੀ ਬੈਠਦੇ ਹੁੰਦੇ ਸੀ, ਇਹ ਸ਼ੇਖਰ ਸੁਮਨ ਬੈਠਦਾ ਹੁੰਦਾ ਸੀਗਾ। ਤੋ ਅਹਿਸਾਨ ਕੁਰੈਸ਼ੀ ਨੇ ਵੀ ਇਸ ਫੀਲਡ ਵਿੱਚ ਕਾਫੀ ਅੱਛਾ ਨਾਮ ਕਮਾਇਆ ਹੈ। ਉਸ ਦਾ ਆਉਣ ਦਾ ਕਾਰਨ ਉਹ ਪੇਮੈਂਟ ਤਾਂ ਹੋ ਸਕਦੀ ਹੈ ਕਿ ਉਸਨੇ ਰੋਜ਼ਗਾਰ, ਲੇਕਿਨ ਵਿਸ਼ੇਸ਼ ਤੌਰ 'ਤੇ ਉਹ ਜ਼ਿਆਦਾਤਰ ਮਿਲਣ ਵਾਸਤੇ ਆਇਆ ਸੀਗਾ ਵਿਕਰਮਜੀਤ ਸਿੰਘ ਰੰਧਾਵਾ ਨੂੰ, ਕਿਉਂਕਿ ਵਿਕਰਮਜੀਤ ਸਿੰਘ ਰੰਧਾਵਾ ਉਹ ਨਾਮ ਬਣ ਚੁੱਕਿਆ ਜਿਸ ਨੂੰ ਕਿ ਅੱਜ ਇੰਡੀਆ ਦਾ ਹਰ ਇੱਕ ਵਿਅਕਤੀ ਦੇਖਣਾ ਚਾਹੁੰਦਾ ਹੈ ਕਿ ਉਹ ਕਿਸ ਤਰ੍ਹਾਂ ਦਾ ਸ਼ਖਸ ਹੈ ਜਿਸ ਨੇ ਪੰਜਾਬ ਦੇ ਵਿੱਚ ਕ੍ਰਾਂਤੀ ਲਿਆ ਦਿੱਤੀ ਹੈ। ਪੰਜਾਬ ਦੇ ਕਿਸਾਨ ਨੂੰ ਮੁੜ ਤੋਂ ਖੜ੍ਹਾ ਕਰਨ ਵਾਸਤੇ ਉਸਨੇ ਇਸ ਤਰ੍ਹਾਂ ਦੇ ਐਫਰਟ ਕਰ ਦਿੱਤੇ ਹਨ ਕਿ ਇੱਕ ਇੱਕ ਤੋਂ ਦੋ ਕਿੱਲੇ ਵਾਲਾ ਵੀ ਜਿਹੜਾ ਬੰਦਾ ਹੈਗਾ ਗਾ, ਉਹ ਮਹੀਨੇ ਦਾ ਘੱਟੋ ਘੱਟ ਨਹੀਂ ਸੱਤਰ ਤੋਂ ਬਹੱਤਰ ਹਜ਼ਾਰ ਰੁਪਈਆ ਕਮਾ ਸਕਦਾ। ਅਤੇ ਇਹ ਹੈ ਅਹਿਸਾਨ ਕੁਰੈਸ਼ੀ, ਜਿਹਨੂੰ ਸਾਰੀ ਪਬਲਿਕ ਜਾਣਦੀ ਹੈ। ਲੋਕਾਂ ਦੀ ਮੇਨ ਖਿੱਚ ਦਾ ਜੋ ਕੇਂਦਰ ਹੈ ਉਹ ਹੈ ਵਿਕਰਮਜੀਤ ਸਿੰਘ ਰੰਧਾਵਾ, ਜਿਸ ਨੂੰ ਦੂਰੋਂ ਦੂਰੋਂ ਲੋਕ ਦੇਖਣ ਵਾਸਤੇ ਆਏ ਹਨ ਕਿ ਅਸੀਂ ਉਸ ਸ਼ਖਸੀਅਤ ਨੂੰ ਮਿਲਣਾ ਚਾਹੁੰਦੇ ਹਾਂ ਜਿਸ ਨੇ ਪੰਜਾਬ ਦੇ ਵਿੱਚ ਕ੍ਰਾਂਤੀ ਲਿਆਂਦੀ ਹੈ, ਰੈਵੋਲੂਸ਼ਨ ਲਿਆਂਦਾ, ਇੱਕ Organic ਰੈਵੋਲੂਸ਼ਨ ਲੈ ਕੇ ਆਂਦਾ ਹੈ, ਤਾਂ ਜੋ ਅੱਜ ਜੋ ਲੋਕ ਬਿਮਾਰੀਆਂ ਦੇ ਨਾਲ ਜੂਝ ਰਹੇ ਹਨ, ਬੀ ਪੀ ਹੋ ਗਿਆ, ਸ਼ੂਗਰ ਹੋ ਗਿਆ, ਕਿਡਨੀ ਫੇਲ ਹੋ ਗਿਆ, ਲੀਵਰ ਫੇਲਸ ਹੋ ਗਿਆ, ਜਾਂ ਫਿਰ ਕੈਂਸਰ ਵਰਗੀ ਨਾਮੁਰਾਦ ਬਿਮਾਰੀਆਂ ਹੋ ਰਹੀਆਂ ਹਨ, ਇਸ ਦਾ ਇੱਕੋ ਇੱਕ ਕਾਰਨ ਹੈ, ਉਹ ਹੈ ਸਾਡਾ ਭੋਜਨ, ਜਿਸ ਨੂੰ ਕਿ ਅਸੀਂ ਭੁਲਾ ਚੁੱਕੇ ਹਾਂ। ਸਿਰਫ ਔਰ ਸਿਰਫ ਜੋ ਸਾਡੇ ਸਾਹਮਣੇ ਪਰੋਸਿਆ ਜਾ ਰਿਹਾ ਉਸ ਨੂੰ ਹੀ ਖਾ ਰਹੇ ਹਾਂ। ਤਾਂ ਅਨਾਉਂਸਮੈਂਟ ਹੋ ਰਹੀ ਹੈ ਕਿ ਵਿਕਰਮਜੀਤ ਸਿੰਘ ਰੰਧਾਵਾ ਦੀ ਵੀ ਐਂਟਰੀ ਹੋ ਚੁੱਕੀ ਹੈ। ਸਿਕਿਉਰਿਟੀ ਰੀਜ਼ਨ, ਕਿਉਂਕਿ ਪਬਲਿਕ ਬਹੁਤ ਜ਼ਿਆਦਾ ਆਈ ਹੋਈ ਹੈ, ਅਗਰ ਕੋਈ ਹੱਥ ਮਿਲਾਉਣ ਵੀ ਆਇਆ ਤਾਂ ਘੱਟੋ ਘੱਟ ਪੰਜ ਹਜ਼ਾਰ ਜੇ ਬੰਦਾ ਹੱਥ ਮਿਲਾਉਣ ਆਇਆ ਤਾਂ ਅਗਰ ਆਪਾਂ ਦੋ ਦੋ ਮਿੰਟ ਦਾ ਵੀ ਸਮਾਂ ਲਈਏ ਤਾਂ ਦਸ ਹਜ਼ਾਰ ਮਿੰਟ, ਮਤਲਬ ਕਿ ਅੱਧੀ ਦਿਹਾੜੀ ਲੰਘ ਜੂਗੀ। ਇਸ ਕਰਕੇ ਸਿਕਿਉਰਿਟੀ ਰੱਖੀ ਗਈ ਔਰ ਵਿਕਰਮਜੀਤ ਸਿੰਘ ਰੰਧਾਵਾ ਸਟੇਜ 'ਤੇ ਪਹੁੰਚ ਚੁੱਕੇ ਨੇ ਤੇ ਹਰ ਕੋਈ ਇਹਨਾਂ ਦਾ ਜੋ ਸਵਾਗਤ ਕਰ ਰਿਹਾ ਖੜ੍ਹ ਕੇ, ਕੋਈ ਨਹੀਂ ਬੈਠਾ ਹੈਗਾ, ਹਰੇਕ ਨੇ ਖੜ੍ਹ ਕੇ ਵਿਕਰਮਜੀਤ ਸਿੰਘ ਰੰਧਾਵਾ ਦਾ ਸਵਾਗਤ ਕੀਤਾ ਹੈ। ਤੇ ਹੁਣ ਉਹਨਾਂ ਦੇ ਸਵਾਗਤ ਵਾਸਤੇ ਮੈਨੇਜਮੈਂਟ ਵੱਲੋਂ ਉਹਨਾਂ ਨੂੰ ਇੱਕ ਗੁਲਦਸਤਾ ਭੇਟ ਕੀਤਾ ਗਿਆ ਹੈ। ਇਹਨਾਂ ਚੀਜ਼ਾਂ ਦੀ ਵਿਕਰਮ ਸਿੰਘ ਰੰਧਾਵਾ ਨੂੰ ਆਦਤ ਨਹੀਂ ਹੈਗੀ ਤੋ, ਲੇਕਿਨ ਫਿਰ ਵੀ ਇੱਕ ਸੈਮੀਨਾਰ ਦੀ ਮਰਿਆਦਾ ਦਾ ਧਿਆਨ ਰੱਖਣਾ ਪੈਂਦਾ ਹੈ। ਅਗਰ ਤੁਸੀਂ ਵਿਕਰਮਜੀਤ ਸਿੰਘ ਰੰਧਾਵਾ ਨੂੰ ਮਿਲੋਗੇ ਤਾਂ ਤੁਹਾਨੂੰ ਪਤਾ ਚੱਲੇਗਾ ਕਿ ਬੰਦਾ ਕਿੰਨਾ ਡਾਊਨ ਟੂ ਅਰਥ ਹੈ, ਕਿੰਨਾ ਨੀਵਾਂ ਹੋ ਕੇ ਚੱਲਦਾ ਹੈ, ਤੋ ਕਿੰਨਾ ਹੀ ਮਿਲਣਸਾਰ ਵਿਅਕਤੀ ਹੈ। ਜੋ ਕੋਈ ਵਿਅਕਤੀ ਵਿਕਰਮਜੀਤ ਸਿੰਘ ਰੰਧਾਵਾ ਨੂੰ ਮਿਲਣਾ ਚਾਹੁੰਦਾ ਹੈ ਤਾਂ ਤੁਸੀਂ ਮੈਨੂੰ ਫੋਨ ਕਰੋ, ਤੁਹਾਡੀ ਅਪਾਇੰਟਮੈਂਟ ਕਰਵਾ ਦਾਂਗੇ। ਤੋ ਹੁਣ ਉਹ ਸਮਾਂ ਆ ਚੁੱਕਿਆ ਹੈ ਜਿਸ ਦਾ ਕਿ ਮੈਂ ਇਹ ਨਹੀਂ ਕਹਾਂਗਾ ਵੇਟ ਕਰਦੇ ਸੀ, ਕਿਉਂਕਿ ਇਹ ਇੱਕ ਲੋਕਾਂ ਵਾਸਤੇ ਇੱਕ ਸਰਪ੍ਰਾਈਜ਼ ਸੀਗਾ। ਉਹ ਸਰਪ੍ਰਾਈਜ਼ ਸੀਗਾ ਵਿਧਾਨ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ Kultar Singh Sandhwa ਜੀ ਜੀ ਉਹਨਾਂ ਨੂੰ ਅਨਾਉਂਸ ਕੀਤਾ। ਲੋਕ ਹੈਰਾਨ ਹੋ ਗਏ ਜਦੋਂ ਅੰਦਰ ਆਵਾਜ਼ ਕਿ ਸਪੀਕਰ ਸਾਹਿਬ ਆਏ ਨੇ। ਮੈਨੂੰ ਵੀ ਅਚਰਜ, ਮੈਂ ਕਿਹਾ ਸਪੀਕਰ ਸਾਹਿਬ ਕੌਣ ਹੋ ਸਕਦੇ ਨੇ? ਲੇਕਿਨ ਜਦੋਂ ਇਹ ਕਿਹਾ ਗਿਆ ਕਿ ਵਿਧਾਨ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਟੇਜ ਤੇ ਪਧਾਰ ਰਹੇ ਹਨ, ਤਾਂ ਲੋਕਾਂ ਨੇ ਹੈਰਾਨੀ ਦੇ ਵਿੱਚ ਖੜ੍ਹੇ ਹੋ ਗਏ ਕਿ ਇਹ ਕਿਵੇਂ ਹੋ ਸਕਦਾ ਹੈ। ਤਾਂ ਦੇਖੋ, ਤੁਸੀਂ ਖੁਦ ਹੀ ਦੇਖ ਰਹੇ ਹੋ, ਸਟੇਜ ਤੇ ਵਿਰਾਜਮਾਨ ਹੋ ਰਹੇ ਨੇ ਸਾਡੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ Kultar Singh Sandhwa ਜੀ, ਜਿਨ੍ਹਾਂ ਨੇ ਲੋਕਾਂ ਦੇ ਵਿੱਚ ਇੰਨਾ ਜੋਸ਼ ਭਰ ਦਿੱਤਾ ਇੱਕ ਗੱਲ ਕਹਿ ਕੇ ਕਿ Punjab Government Genration Of Farming ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ, ਚੰਗੀ ਲਾਈਫ ਜਿਉਣ। ਉਹਨਾਂ ਨੇ ਜਨਰੇਸ਼ਨ ਆਫ Farming ਦੀ ਇੰਨੀ ਪ੍ਰਸ਼ੰਸਾ ਇਹ ਕੀਤੀ ਕਿ ਜਨਰੇਸ਼ਨ ਆਫ Farming ਦਾ ਜਿਹੜਾ ਕਨਸੈਪਟ ਹੈ, ਬਹੁਤ ਹੀ ਜੈਨੂਅਨ, ਸ਼ਾਨਦਾਰ ਹੈ। ਅੱਜ ਤੱਕ ਇਸ ਤਰ੍ਹਾਂ ਦੀ ਅਨਾਉਂਸਮੈਂਟ ਮੈਂ ਕਿਸੇ ਵੀ ਸਟੇਜ ਤੋਂ ਨਹੀਂ ਦੇਖੀ ਹੈ, ਜੋ ਕਿ ਇੱਕ ਗੌਰਮੈਂਟ ਦਾ ਇੱਕ ਰਿਪਰੈਜ਼ੈਂਟੇਟਿਵ ਹੋਵੇ, ਆ ਕੇ ਪੰਜ ਹਜ਼ਾਰ ਲੋਕਾਂ ਦੇ ਸਾਹਮਣੇ ਐਡੀ ਵੱਡੀ ਗੱਲ ਕਰਦੇ ਕਿ ਇਹ ਜਿਹੜੀ ਜਨਰੇਸ਼ਨ ਆਫ Farming ਕੰਪਨੀ ਹੈ, ਇਹਨਾਂ ਦਾ ਜਿਹੜਾ ਮਾਡਲ ਹੈ, ਸ਼ਾਨਦਾਰ ਮਾਡਲ ਹੈ, ਕਿਸਾਨਾਂ ਦੇ ਹਿੱਤ ਵਿੱਚ ਹੈ, ਆਮ ਪਬਲਿਕ ਦੇ ਭਲੇ ਲਈ ਹੈ, ਤਾਂ ਸਾਰਿਆਂ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਤੋ ਆਓ ਹੁਣ ਆਪਾਂ ਸਰਦਾਰ Kultar Singh Sandhwa ਜੀ ਦੀ ਜ਼ਬਾਨੀ ਸੁਣਦੇ ਹਨ ਕਿ ਕਿਵੇਂ ਉਹਨਾਂ ਨੇ ਜਨਰੇਸ਼ਨ ਆਫ Farming ਬਾਰੇ ਲਫ਼ਜ਼ ਕਹੇ। ਮੈਂ ਸ਼ਾਰਟ 'ਚ ਕਰੂੰਗਾ ਕਿਉਂਕਿ ਇਹਨਾਂ ਦੀ ਜੋ ਸਪੀਚ ਸੀ ਘੱਟੋ ਘੱਟ ਅੱਧੇ ਘੰਟੇ ਦੀ ਸੀ, ਤਾਂ ਤੁਹਾਡੇ ਟਾਈਮ ਦੇ ਧਿਆਨ ਵਿੱਚ ਰੱਖਦੇ ਹੋਏ ਮੈਂ ਉਸ ਤੁਹਾਨੂੰ ਉਹਨਾਂ ਦੇ ਵਰਡ ਸੁਣਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ।
ਬਿਜਲੀ Genration Of Farming ਇੱਕ ਐਨਜੀਓ ਹੈ ਜਿਹੜੇ ਕਿ Organic Farming ਔਰ ਹੈਲਦੀ ਲਾਈਫ ਨੂੰ ਔਰ ਇਕਨੋਮਿਕਲ ਲਾਈਫ ਨੂੰ ਪ੍ਰਮੋਟ ਕਰਦੇ ਆ ਔਰ ਇਹਨਾਂ ਦੇ ਨਾਲ ਹਜ਼ਾਰਾਂ ਫਾਰਮਰ ਜੁੜੇ ਹੋਏ ਆ। ਉਹਨਾਂ ਦਾ ਟੋਟਲ, ਉਹਨਾਂ ਦੀ ਡਾਈਟ, ਉਹਨਾਂ ਦੀ ਹੈਲਥ, ਉਹ ਸਾਰਾ ਕੁਝ ਮੈਨੇਜ ਕਰਦੇ ਆ ਔਰ ਸਾਰਾ ਕੁਝ Organic ਜਿਹੜਾ ਇਹ ਪ੍ਰਮੋਟ ਕਰ ਰਹੇ ਆ। ਔਰ ਮੈਨੂੰ ਲੱਗਦਾ ਹੈ ਇਹ ਸਮੇਂ ਦੀ ਲੋੜ ਆ। ਇਹ ਮਾਡਲ ਬੜਾ ਅੱਛਾ, ਕਿਉਂਕਿ ਇਹ ਇਹ ਉਹੀ ਮਾਡਲ ਜਿਹੜਾ ਮਾਡਲ ਨੂੰ ਇੱਥੇ ਵੱਡੇ ਵੱਡੇ ਕਾਰਪੋਰੇਟ ਕਰਨਾ ਚਾਹੁੰਦੇ ਆ। ਸੋ ਜੇ ਆਪਣੇ ਕਿਸਾਨ ਹੀ ਕਰ ਲੈਣਗੇ ਤੇ ਫਿਰ ਕਿਸਾਨ ਉਹਨਾਂ ਕਾਰਪੋਰੇਟਾਂ ਦਾ ਮੁਕਾਬਲਾ ਕਰ ਸਕਣਗੇ, ਨਹੀਂ ਤਾਂ ਸਾਨੂੰ ਘਸਿਆਰੇ ਬਣਾ ਦੇਣਗੇ ਉਹ। ਸੋ ਇਹ ਬਹੁਤ ਅੱਛਾ ਜਿਹੜਾ ਇਹਨਾਂ ਦਾ ਜਿਹੜਾ ਇਹ ਮਾਡਲ ਹੈ, ਬਹੁਤ ਅੱਛਾ ਭਾਈ ਸਾਹਿਬ ਹੋਰਾਂ ਦਾ ਇਹ ਉਪਰਾਲਾ। ਸੋ ਮੈਂ ਇਹਨਾਂ ਨੂੰ ਵਧਾਈ ਦਿੰਦਾ।
ਸੰਧਵਾ ਸਾਹਿਬ।